ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਆਰਟਿਸਟ ਸ਼ਰਮਾ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ Muktsar To Chandigarh ਦਾ ਸਫ਼ਰ ਕਰਵਾਉਂਦੇ ਹਾਂ ਤੇ ਆਪਣੇ ਸਫ਼ਰ ਨਾਲ ਜੁੜਨ ਲਈ ਆਪਣੇ YouTube, Instagram page ਨੂੰ ਕਰ ਲਓ ਫੋਲੋ। ਤੇ ਦੋਸਤੋ, ਸਵੇਰ ਦੇ 3 ਵੱਜ ਕੇ 2 ਮਿੰਟ ਹੋ ਗਏ ਆ ਤੇ ਆਪਣੀ ਟ੍ਰੇਨ ਬਿਲਕੁਲ ਸਹੀ ਸਮੇਂ ਤੇ ਆ ਗਈ ਆ। ਤੇ ਟ੍ਰੇਨ ਇਹ ਕਈ ਵਾਰੀ ਲੇਟ ਵੀ ਹੋ ਜਾਂਦੀ ਆ, ਪਰ ਆਪਾਂ ਨੂੰ ਸਹੀ ਸਮੇਂ ਤੇ ਪਹੁੰਚਣਾ ਚਾਹੀਦਾ ਹੈ। ਤੇ ਆਪਣੇ ਨਾਲ ਆਪਣੇ ਦੋਸਤ ਪ੍ਰੀਤ ਮੱਕੜ ਆਪਣੇ ਸਫ਼ਰ 'ਚ ਸ਼ਾਮਲ ਹੈ ਤੇ ਆਪਾਂ ਇੱਕ ਦੂਜੇ ਦੀਆਂ ਵੀਡੀਓ ਬਣਾ ਰਹੇ ਹਾਂ ਤੇ ਨਾਲ ਨਾਲ ਮਸਤੀ ਕਰ ਰਹੇ ਹਾਂ। ਤੇ ਟ੍ਰੇਨ ਦੇ ਵਲੋਗ ਆਪਾਂ ਫਸਟ ਟਾਈਮ ਬਣਾ ਰਹੇ ਹਾਂ ਤੇ ਆਪਣੇ YouTube page ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਹਰੇਕ ਜਗ੍ਹਾ ਦੀ ਜਾਣਕਾਰੀ ਮਿਲ ਜਾਵੇ।
ਚਾय ਬੋਲ, ਚਾय ਬੋਲ।
ਤੇ ਦੋਸਤੋ, ਆਪਾਂ 3:38 ਤੇ ਕੋਟਕਪੂਰਾ ਜੰਕਸ਼ਨ ਤੇ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਦਾ ਟਾਈਮ ਆ, ਰਸ਼ ਥੋੜਾ ਜਿਹਾ ਘੱਟ ਆ ਤੇ ਟ੍ਰੇਨ ਵੀ ਬਿਲਕੁਲ ਖਾਲੀ ਆ। ਤੇ ਦੋਸਤੋ, 4:45 ਹੋ ਗਏ ਆ ਤੇ ਆਪਾਂ ਬਠਿੰਡਾ ਜੰਕਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਇੱਥੇ 15-20 ਮਿੰਟ ਟ੍ਰੇਨ ਰੁਕੇਗੀ। ਤੇ ਇੱਥੇ ਦੋਸਤੋ ਸਟਾਲਾਂ ਵੀ ਲੱਗੀਆਂ ਹੋਈਆਂ ਤੇ ਆਪਾਂ ਖਾਣ ਪੀਣ ਦਾ ਸਮਾਨ ਵੀ ਲੈ ਸਕਦੇ ਹਾਂ। ਤੇ ਦੋਸਤੋ, ਬਠਿੰਡਾ ਸਟੇਸ਼ਨ ਤੇ ਦਿਨ ਰਾਤ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਕਿਉਂਕਿ ਇਹ ਜੰਕਸ਼ਨ ਆ ਤੇ ਇੱਥੋਂ ਹਰੇਕ ਟ੍ਰੇਨ ਜਾਂਦੀ ਆਉਂਦੀ ਰਹਿੰਦੀ ਆ ਤੇ ਟ੍ਰੇਨ ਦੇ ਸਫ਼ਰ ਨਾਲ ਲੋਕ ਬਹੁਤ ਸੌਖੇ ਹੋਏ ਹਨ।
Barmer Express via Mandi Dabwali, Hanumangarh, Suratgarh, Bikaner.
ਤੇ ਦੋਸਤੋ, 5:37 ਹੋ ਗਏ ਆ ਤੇ ਆਪਾਂ ਰਾਮਪੁਰਾ ਫੂਲ ਪਹੁੰਚ ਚੁੱਕੇ ਆ ਤੇ ਤੁਸੀਂ ਵਿਊ ਚੈੱਕ ਕਰੋ, ਮਾਲ ਗੱਡੀ ਖੜੀ ਆ। ਤੇ ਦੋਸਤੋ, ਟ੍ਰੇਨ ਦਾ ਸਫ਼ਰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਘੈਂਟ ਹੁੰਦਾ ਤੇ ਆਪਾਂ ਇੱਥੇ ਜਿਵੇਂ ਮਰਜ਼ੀ ਆਰਾਮ ਰੂਮ ਕਰ ਸਕਦੇ ਹਾਂ, ਪੈ ਸਕਦੇ ਹਾਂ। ਤੇ ਮੇਰੇ ਖਿਆਲ 'ਚ ਓਨਾ ਬੱਸ ਦਾ ਸਫ਼ਰ ਨਹੀਂ ਸੌਖਾ ਜਿੰਨਾ ਕਿ ਟ੍ਰੇਨ ਦਾ ਸਫ਼ਰ ਸੌਖਾ। ਤੇ ਤੁਸੀਂ ਵਿਊ ਵੀ ਚੈੱਕ ਕਰੋ।
ਤੇ ਦੋਸਤੋ, ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook page ਨੂੰ ਜ਼ਰੂਰ ਫੋਲੋ ਕਰੋ ਤਾਂ ਕਿ ਸਾਡੇ ਸਾਰੇ ਵਲੋਗ ਤੁਹਾਡੇ ਤੱਕ ਪਹੁੰਚ ਸਕਣ। ਮੈਨੂੰ ਉਮੀਦ ਹੈ ਕਿ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋਗੇ। ਤੇ ਦੋਸਤੋ, ਤੁਸੀਂ ਆ ਚੈੱਕ ਕਰੋ ਵਿਊ ਕਿ ਕਿੱਦਾਂ ਗੋਦਾਮ ਬਣੇ ਹੁੰਦੇ ਆ ਟ੍ਰੇਨ ਦੇ ਨਾਲ ਨਾਲ। ਤੇ ਆਹ ਦੇਖੋ, ਸੜਕ ਜਾਂਦੀ ਆ ਬਿਨਾਂ ਫਾਟਕ ਤੋਂ, ਜੇ ਕਿਸੇ ਨੇ ਕ੍ਰੋਸ ਕਰਨਾ ਹੋਵੇ ਇੱਥੋਂ ਦੀ ਕਰ ਸਕਦਾ ਹੈ। ਤੇ ਤੁਸੀਂ ਵਿਊ ਚੈੱਕ ਕਰੋ ਕਿੱਡਾ ਘੈਂਟ ਨਜ਼ਾਰਾ ਆ। ਤੇ ਦੋਸਤੋ, ਆਪਾਂ ਜਲਦੀ ਹੀ ਪਟਿਆਲਾ ਪਹੁੰਚਣ ਵਾਲੇ ਆ। ਇਸ ਤੋਂ ਨੈਕਸਟ ਸਟੇਸ਼ਨ ਆ ਪਟਿਆਲੇ ਦਾ, ਤੇ ਤੁਸੀਂ ਵਿਊ ਇੱਕ ਵਾਰੀ ਜ਼ਰੂਰ ਚੈੱਕ ਕਰੋ। ਹਾਂਜੀ, ਫਾਈਨਲੀ 7 ਵੱਜ ਗਏ ਤੇ 40 ਮਿੰਟ ਹੋ ਗਏ ਆ ਤੇ ਆਪਾਂ ਪਹੁੰਚ ਗਏ ਪਟਿਆਲਾ ਸਟੇਸ਼ਨ ਤੇ। ਤੇ ਇਹ ਏਰੀਆ ਨੂੰ ਫੈਕਟਰੀ ਏਰੀਆ ਵੀ ਕਿਹਾ ਜਾਂਦਾ ਹੈ ਤੇ ਇਹ ਸ਼ਹਿਰ ਬਹੁਤ ਹੀ ਸੋਹਣਾ ਹੈ। ਤੇ ਦੋਸਤੋ, ਤੁਸੀਂ ਇਹ ਪੁਲ ਦੇਖ ਰਹੇ ਹੋ, 8:23 ਤੇ ਆਪਾਂ ਰਾਜਪੁਰੇ ਜੰਕਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਇੱਥੋਂ ਚੰਡੀਗੜ੍ਹ ਬਹੁਤ ਹੀ ਨਜ਼ਦੀਕ ਹੈ। ਤੇ ਪਰ ਇੱਥੋਂ ਦੋਸਤੋ ਕੋਈ ਟ੍ਰੇਨ ਨਹੀਂ ਜਾਂਦੀ ਤੇ ਇਸ ਲਈ ਆਪਾਂ ਅੰਬਾਲਾ ਕੈਂਟ ਜਾ ਰਹੇ ਹਾਂ। ਤੇ ਦੋਸਤੋ, ਆਪਣੇ ਮੁਕਤਸਰ ਤੋਂ ਅੰਬਾਲਾ ਕੈਂਟ ਦੇ 100 ਰੁਪਈਆ ਹੀ ਕਿਰਾਇਆ ਲੱਗਿਆ ਆ। ਤੇ ਫਾਈਨਲੀ ਦੋਸਤੋ, ਆਪਾਂ ਅੰਬਾਲਾ ਕੈਂਟ ਪਹੁੰਚ ਚੁੱਕੇ ਹਾਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਰਸ਼ ਆ। ਤੇ ਦੋਸਤੋ, ਆਪਾਂ ਇੱਥੋਂ ਹੁਣ ਟ੍ਰੇਨ ਚੇਂਜ ਕਰਨੀ ਆ ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿ ਅੰਬਾਲਾ ਕੈਂਟ ਦੇ ਵਿੱਚ ਟ੍ਰੇਨ ਦਾ ਇੰਜਨ ਖੜਾ ਹੈ ਤੇ ਇੱਥੇ ਪਾਰਕਿੰਗ ਦੀ ਬਹੁਤ ਹੀ ਘੈਂਟ ਫੈਸਿਲਿਟੀਜ਼ ਆ। ਇਹ ਤੁਸੀਂ ਬਾਹਰਲਾ ਵਿਊ ਚੈੱਕ ਕਰ ਸਕਦੇ ਹੋ ਰੇਲਵੇ ਸਟੇਸ਼ਨ ਦਾ। ਤੇ ਮੈਂ ਤੇ ਮੇਰਾ ਦੋਸਤ ਨੇ ਬਹੁਤ ਹੀ ਘੈਂਟ ਘੈਂਟ ਫੋਟੋਆਂ ਖਿਚਾਈਆਂ ਤੇ ਬਹੁਤ ਹੀ ਆਨੰਦ ਲਿਆ। ਤੇ ਦੋਸਤੋ, ਆਪਾਂ ਮੁਕਤਸਰ ਤੋਂ ਅੰਬਾਲਾ ਕੈਂਟ ਆਪਾਂ 9 ਵੱਜ ਗਏ ਤੇ 10 ਮਿੰਟ ਤੇ ਅੰਬਾਲਾ ਕੈਂਟ ਪਹੁੰਚ ਚੁੱਕੇ ਸੀ ਤੇ ਆਪਣੀ ਨੈਕਸਟ ਟ੍ਰੇਨ 9:35 ਤੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਚੰਡੀਗੜ੍ਹ ਦੀ ਟ੍ਰੇਨ ਆ ਚੁੱਕੀ ਆ, ਜੋ ਕਿ ਆਪਣੀ ਲਾਸਟ ਟ੍ਰੇਨ ਹੋਊਗੀ। ਤੇ ਦੋਸਤੋ, ਆਪਣੇ ਅੰਬਾਲਾ ਕੈਂਟ ਤੋਂ ਚੰਡੀਗੜ੍ਹ ਤੱਕ ਦੇ ਸਿਰਫ 40 ਰੁਪਏ ਲੱਗੇ ਆ। ਤੇ ਆਹ ਦੇਖੋ ਤੁਸੀਂ ਟ੍ਰੇਨ ਦਾ ਵਿਊ। ਤੇ ਦੋਸਤੋ, ਤੁਹਾਨੂੰ ਅੰਬਾਲਾ ਕੈਂਟ ਦੇ ਸਟੇਸ਼ਨ ਤੇ ਬਹੁਤ ਹੀ ਜ਼ਿਆਦਾ ਸਫਾਈ ਮਿਲੂਗੀ। ਤੇ ਦੋਸਤੋ, ਇੱਥੇ ਸਿਕਿਉਰਿਟੀ ਫੁੱਲ ਟਾਈਟ ਆ, ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਆ। ਤੇ ਤੁਹਾਨੂੰ ਹੁਣ ਨੈਕਸਟ ਆਪਾਂ ਮਿਲਦੇ ਆ ਚੰਡੀਗੜ੍ਹ ਸਟੇਸ਼ਨ ਤੇ। ਤੇ ਦੋਸਤੋ, ਸਾਡਾ ਇਹ ਸਫ਼ਰ ਬਹੁਤ ਹੀ ਆਰਾਮਦਾਇਕ ਸੀ ਤੇ ਸਾਨੂੰ ਕੋਈ ਥਕਾਵਟ ਮਹਿਸੂਸ ਨਹੀਂ ਹੋਈ। ਜੇ ਅਸੀਂ ਬੱਸਾਂ ਤੇ ਜਾਂਦੇ ਸ਼ਾਇਦ ਸਾਨੂੰ ਥਕਾਵਟ ਮਹਿਸੂਸ ਹੋਣੀ ਸੀ। ਤੇ ਫਾਈਨਲੀ ਦੋਸਤੋ, ਆਪਾਂ 10 ਵੱਜ ਗਏ ਤੇ 20 ਮਿੰਟ ਤੇ ਆਪਾਂ ਚੰਡੀਗੜ੍ਹ ਪਹੁੰਚ ਗਏ ਹਾਂ ਤੇ ਇਹ ਸਟੇਸ਼ਨ ਰੈਡੀ ਹੋ ਰਿਹਾ ਹੈ ਤੇ ਕੰਮ ਚੱਲ ਰਿਹਾ ਹੈ ਤੇ ਇਹ ਸਟੇਸ਼ਨ ਏਅਰਪੋਰਟ ਨੂੰ ਟੱਕਰ ਦੇ ਸਕਦਾ ਹੈ। ਤੇ ਅੱਗੇ ਦੇ ਸਫ਼ਰ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।